ਆ ਗਿਆ। ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਇਲੈਕਸ਼ਨਾਂ 'ਚ ਸ਼੍ਰੋਮਣੀ akali dal ਨੇ ਇਹਨਾਂ ਦੇ ਗੜ੍ਹ 'ਚ ਜਾ ਕੇ ਇਹਨਾਂ ਨੂੰ ਭਜਾਇਆ ਹੈ। ਤੋਂ ਹੁਣ ਘਬਰਾ ਕੇ ਉਹਨਾਂ ਨੇ ਸੋਚਿਆ ਕਿ ਹੁਣ akali dal ਨੂੰ ਮੇਨ ਟਾਰਗੇਟ ਬਣਾ ਲਿਆ ਤੇ akali dal ਦੀ ਲੀਡਰਸ਼ਿਪ ਨੂੰ ਮੇਨ ਟਾਰਗੇਟ ਬਣਾ ਲਿਆ। ਹੁਣ ਜਿਹੜਾ ਇਹਨਾਂ ਨੇ ਸਰੂਪ, ਗੁਰੂ ਮਹਾਰਾਜ ਦੇ ਸਰੂਪ ਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ, ਉਹ ਇਨਵੈਸਟੀਗੇਸ਼ਨ ਦਾ ਮਤਲਬ ਕੀ ਸੀ? ਉਹਨਾਂ ਦਾ ਮਤਲਬ ਗੁਰੂ ਮਹਾਰਾਜ ਦੇ ਸਰੂਪ ਨੂੰ ਉਹਨਾਂ ਦੀ ਇਨਵੈਸਟੀਗੇਸ਼ਨ ਨਹੀਂ ਸੀ, ਉਹਨੂੰ ਯੂਜ਼ ਕਰਕੇ ਉਹ akali dal ਦੀ ਲੀਡਰਸ਼ਿਪ ਤੇ ਹਮਲਾ ਕਰਨਾ ਚਾਹੁੰਦੇ ਸੀ। ਤੁਸੀਂ ਦੇਖ ਲਓ, ਪਿਛਲੇ ਦਿਨ ਜਿਹੜੀ SIT ਬਣਾਈ ਹੈ, ਪਹਿਲੇ ਜਿਹੜੇ ਅਫਸਰ SIT ਚ ਬਣਾਏ ਹੈ, ਉਹ ਅਫਸਰ ਹੈ ਕੋਈ 6 ਮਹੀਨੇ ਜੇਲ੍ਹ ਕੱਟ ਕੇ ਆਏ, ਕੋਈ ਸਸਪੈਂਡ ਹੋਏ, ਕੋਈ ਕਰਪਟ, ਉਹ ਅਫਸਰ ਚੁਣੇ ਹੈ। ਉਹੀ ਅਫਸਰ ਬਿਕਰਮ ਦੀ SIT ਚ ਹੈ, ਉਹੀ ਅਫਸਰ ਪੁਰਾਣੇ ਜਿੱਥੇ ਜਿੱਥੇ ਆ ਕਹਿੰਦੇ ਆ, ਇਹਨਾਂ ਦੇ ਹਿੱਟਮੈਨ ਹੈ, ਜਿਨ੍ਹਾਂ ਦਾ ਨਿਸ਼ਾਨਾ ਹੈ ਕਿ ਇਹਨੂੰ ਵਰਤ ਕੇ ਦਿਨ ਰਾਤ ਉਹਨਾਂ ਨੂੰ ਕਿ ਆਹ ਅਫਸਰ ਉਹ ਹੈ ਜਿਨ੍ਹਾਂ ਨੇ ਕਮਿਟਮੈਂਟ ਕੀਤੀ ਹੈ ਕਿ ਅਸੀਂ ਕੋਈ ਜਾਇਜ਼ ਨਜਾਇਜ਼ ਨਹੀਂ ਦੇਖਣੀ, ਜੋ ਕਹੀ ਜਾਓਗੇ ਅਸੀਂ ਕਰੀ ਜਾਵਾਂਗੇ। ਹੁਣ ਉਹਨਾਂ ਨੇ ਆਹ ਸਰੂਪ ਮਹਾਰਾਜ, ਗੁਰੂ ਮਹਾਰਾਜ ਦੇ ਸਰੂਪਾਂ ਦੀ ਇਨਵੈਸਟੀਗੇਸ਼ਨ ਨਹੀਂ ਕਰ ਰਹੇ। ਹੁਣ ਇਹਨਾਂ ਦਾ ਨਿਸ਼ਾਨਾ ਹੋ ਗਿਆ ਕਿ sukhbir singh badal ਨੂੰ ਕਿਵੇਂ ਫੜਨਾ ਹੈ। ਤੁਸੀਂ ਦੇਖ ਲਓ ਕਿੰਨੀਆਂ ਕਾਨੂੰਨ ਦੀਆਂ ਧੱਜੀਆਂ ਉਡਾਈਆਂ। ਹੁਣ SIT ਜਿਹੜੀ ਸਰੂਪਾਂ ਦੀ ਇਨਵੈਸਟੀਗੇਸ਼ਨ ਵਾਸਤੇ ਬਣਾਈ ਹੈ, ਤੁਸੀਂ ਦੇਖ ਲਓ, ਉਹਨੂੰ ਬਹਾਨਾ ਲਾ ਕੇ ਉਹਦਾ ਕੰਮ ਕੀ ਹੈ ਕਿ ਜੀ ਅਸ਼ਵਨੀ ਐਂਡ ਐਸੋਸੀਏਟਸ ਜਿਹੜੇ CA ਹੈ, ਵਕੀਲ ਹੈ ਲੁਧਿਆਣੇ ਵਿੱਚ, ਉਹਨਾਂ ਦੇ ਘਰੇ, ਉਹਨਾਂ ਦੇ ਦਫ਼ਤਰ 'ਚ ਰੇਡ ਮਾਰੀ। ਉਹ ਜਿਹੜੇ CA ਇਕੱਲੇ ਮੇਰੇ ਨਹੀਂ ਹੈ, ਬਹੁਤ ਲੋਕਾਂ ਦੇ ਲਾਇਰ ਹੈਗੇ, ਵਕੀਲ ਹੈ, ਇਨਕਮ ਟੈਕਸ ਦੇ ਸਭ ਤੋਂ ਵੱਡੇ ਵਕੀਲ ਹੈ, ਉਹਨਾਂ ਦੇ ਰੇਡ ਮਾਰੀ। ਉਹਨਾਂ ਦਾ ਕੀ SGPC ਦਾ ਤਅੱਲਕ ਹੈ? ਉਹਨਾਂ ਦਾ ਕੋਈ ਤਅੱਲਕ ਹੀ ਨਹੀਂ। ਉੱਥੇ ਗਏ, ਮੇਰੀਆਂ ਕੰਪਨੀਆਂ ਦੀ ਜਿਹੜੀਆਂ ਬੈਲੈਂਸ ਸ਼ੀਟਾਂ ਪਈਆਂ ਸੀ ਉੱਥੇ ਚੱਕ ਲਏ, ਹੋਰ ਕੋਈ ਦੇਖਿਆ ਨਹੀਂ। ਮੇਰਾ ਜੋ ਅਕਾਊਂਟ ਸੀ, ਬੈਲੈਂਸ ਸ਼ੀਟ ਚੱਕ ਲਏ। ਉਹਦੇ ਬਾਅਦ ਇੱਕ ਹੋਰ ਬਠਿੰਡੇ ਸੀ ਇਹ, ਜਿਹੜਾ ਸਾਡਾ ਪੁਰਾਣਾ 10 ਸਾਲ ਪਹਿਲੇ ਉਹ ਸੀਗਾ, ਹੁਣ ਹੈ ਹੀ ਨਹੀਂ ਸਾਡਾ, ਉਹਦੇ ਦਫ਼ਤਰ ਉਹਨੂੰ ਲੈ ਕੇ ਕੋਹਲੀ ਨੂੰ ਵਰਤ ਕੇ, ਕਿਉਂਕਿ ਸਿੱਧਾ ਦਾ ਪੰਗਾ ਲੈਂਦੇ ਨਹੀਂ, ਤੇ ਉਹ ਵਰਤ ਕੇ ਉੱਥੇ ਜਾ ਕੇ ਉੱਥੋਂ ਹੀ ਸਮਾਨ ਚੱਕ ਲਏ। ਤੋਂ ਅਸੀਂ ਫੈਸਲਾ ਕੀਤਾ ਸਾਰੀ ਪਾਰਟੀ ਨੇ ਅੱਜ ਕਿ ਸਿੱਧਾ DGP ਕੋਲ ਜਾਂਦੇ ਆ ਕਿ ਜੇ ਤੁਸੀਂ ਪਰਚਾ ਦੇਣਾ ਫਿਰ ਦਲੇਰੀ ਨਾਲ ਦਿਓ, ਸਿੱਧੇ ਦਿਓ, ਮਰਦਾਂ ਵਾਂਗੂ ਪਰਚਾ ਦਿਓ। ਐ ਨਹੀਂ ਹੈ ਕਿ ਲੁਕੋ ਲੁਕੋ ਕੇ ਗਰੀਬ ਬੰਦਿਆਂ ਦੇ ਘਰਾਂ ਨੂੰ ਚੱਕ ਕੇ, ਉਹਨਾਂ ਦੀ ਲੇਡੀਜ਼ ਨੂੰ ਤੰਗ ਕਰਕੇ, ਉਹਨਾਂ ਦੇ ਝੂਠੇ ਬਿਆਨ ਦੇ ਕੇ। ਅਸੀਂ ਸਮੁੱਚੀ ਕੋਰ ਕਮੇਟੀ ਅੱਜ DGP ਸਾਹਮਣੇ ਪੇਸ਼ ਹੋਈ। ਅਸੀਂ ਸਾਰੇ ਆਪਣੇ ਅਕਾਊਂਟ, ਆਪਣੇ ਬੈਂਕ ਸਟੇਟਮੈਂਟ ਤੁਹਾਨੂੰ ਦੇ ਰਹੇ ਹਾਂ, ਜਿਹਦਾ ਜੋ ਚੈੱਕ ਕਰਨਾ ਹੈ ਕਰ ਲਓ, ਸਾਨੂੰ ਕੋਈ ਡਰ ਨਹੀਂ।
ਤੁਸੀਂ ਗ੍ਰਿਫਤਾਰੀ ਦਾ ਵੀ ਆਫਰ ਦਿੱਤਾ ਜੀ ਅੱਜ?
ਤੇ ਅਸੀਂ ਕਿਹਾ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਐਵੇਂ ਹੀ ਲੋਕਾਂ ਨੂੰ ਚੱਕੀ ਜਾਂਦੇ ਹੋ, ਮੇਰੇ ਜਿਹੜੇ EMPLOYEES ਆ ਉਹਨਾਂ ਦੇ ਪਰਚਾ ਦੇ ਕੇ ਉਹਨਾਂ ਨੂੰ ਅੰਦਰ ਕਰੀ ਜਾਂਦੇ ਹੋ। ਮੈਂ ਕਿਹਾ ਜੇ ਹਿੰਮਤ ਹੈ ਤੇ ਮੇਰੇ ਤੇ ਪਰਚਾ ਦਿਓ, ਦਿਓ ਪਰਚਾ ਮੇਰੇ ਤੇ, ਲਿਓ ਸਰਚ ਵਾਰੰਟ। ਮੈਂ ਕੋ ਭੱਜਿਆ? ਤੁਸੀਂ ਆਪ ਹੀ ਕਿਹਾ ਸੀ ਸੁੱਖ ਵਿਲਾਸ ਢਾਉਂਗੇ, 5 ਸਾਲ ਹੋ ਗਿਆ, ਕਿਉਂ ਨਹੀਂ ਢਾਇਆ ਹੁਣ? ਮੇਰਾ ਸਾਰਾ ਕੁਝ ਲੀਗਲ ਹੈ। ਬੱਸਾਂ ਕਹਿੰਦੇ ਸੀ ਆ ਜਿਹੜਾ ਮਤ ਆ ਸੋਚਦੇ ਕਿ ਡਰਾ ਲਾਂਗੇ। ਸ਼੍ਰੋਮਣੀ akali dal ਕੋਈ ਡਰਨ ਵਾਲੀ ਪਾਰਟੀ ਨਹੀਂ ਹੈ। ਸਾਹਿਬ ਪ੍ਰਕਾਸ਼ ਸਿੰਘ ਬਾਦਲ ਨੇ ਨਾ ਬਾਦਲ ਸਾਹਿਬ ਝੁਕੇ ਨਾ ਡਰੇ, ਭਾਵੇਂ 16-16 ਸਾਲ ਜੇਲ੍ਹਾਂ ਕੱਟੀਆਂ। ਤੇ ਮੈਂ ਕੇਜਰੀਵਾਲ ਨੂੰ ਕਹਿ ਦੇਣਾ ਚਾਹਣਾ ਕਿ ਜੇ ਹਿੰਮਤ ਆ ਤਾਂ ਸਿੱਧਾ ਆ ਮੈਦਾਨ ਦੇ ਵਿੱਚ, ਐਵੇਂ ਪੁਲਿਸ ਨੂੰ ਵਰਤ ਕੇ ਉਹਨਾਂ ਤੋਂ ਆਪਣੇ ਹਥਿਆਰ ਬਣਾ ਕੇ ਉਹਨਾਂ ਨੂੰ ਝੂਠੇ ਲੋਕਾਂ ਦੀ ਕਾਨੂੰਨ ਦੀ ਧੱਜੀਆਂ ਉਡਾ ਕੇ ਤੁਸੀਂ ਆਮ ਲੋਕਾਂ ਨੂੰ ਤੰਗ ਕਰਨ ਦੀ ਲੋੜ ਨਹੀਂ ਹੈ। ਜੇ ਕਰਨਾ ਤੇ ਆਓ, ਸਿੱਧੇ ਆਓ। ਤੇ ਇਸ ਕਰਕੇ ਮੈਂ ਡੀਜੀਪੀ ਸਾਹਿਬ ਨੂੰ ਅਸੀਂ ਕਿਹਾ, ਜੇ ਇਹਨਾਂ ਨੇ ਕੋਈ ਗਲਤ ਕੀਤਾ ਫਿਰ ਸ਼੍ਰੋਮਣੀ akali dal ਸੜਕਾਂ ਤੇ ਵੀ ਆਊਗੀ, ਅਸੀਂ ਘੇਰਾ ਕਰਾਂਗੇ, ਪਰ ਜਿੰਨੇ ਮਰਜ਼ੀ ਪਰਚੇ ਦੇ ਦਿਓ, ਅਸੀਂ ਪਰਵਾਹ ਨਹੀਂ ਕਰਾਂਗੇ।
ਡੀਜੀਪੀ ਸਾਹਿਬ ਨੇ ਕੀ ਕਿਹਾ ਜੀ ਅੱਗੋਂ?
ਮੈਂ ਉਹਨਾਂ ਨੂੰ ਕਹਿ ਕੇ ਆ ਗਿਆ, ਸਿੱਧੀ ਵਾਰਨਿੰਗ ਦੇ ਕੇ ਆ ਗਿਆ ਕਿ ਹੁਣ ਤੁਹਾਡੇ ਤੇ ਹੈ, ਜੇ ਪੰਜਾਬ ਵਿੱਚ ਤੁਸੀਂ ਗੁੰਡਾਗਰਦੀ ਦਾ ਰਾਜ ਰੱਖਿਆ, ਜੇ ਇਹਨਾਂ ਦੀ ਗੁੰਡਾਗਰਦੀ ਨਹੀਂ ਅਸੀਂ ਚੱਲਣ।